ਦਾਜ ਦੇ ਲਾਲਚ 'ਚ ਕੋਈ ਇਨਸਾਨ ਇੰਨਾ ਅੰਨ੍ਹਾ ਹੋ ਸਕਦਾ ਹੈ ਕਿ ਉਹ ਇਸ ਦੇ ਅੰਜਾਮ ਦਾ ਵੀ ਫਿਕਰ ਨਹੀਂ ਕਰਦਾ। ਜੀ ਹਾਂ, ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜ਼ਿਲ੍ਹਾ ਸੰਗਰੂਰ ਦੇ ਪਿੰਡ Lehra Gaga ਤੋਂ, ਜਿੱਥੇ ਇੱਕ ਅਠਾਈ ਸਾਲਾ ਵਿਆਹੁਤਾ ਨੂੰ ਉਸਦੇ ਹੀ ਸਹੁਰੇ ਪਰਿਵਾਰ ਨੇ ਮਾਰ ਕੇ ਤੂੜੀ ਵਾਲੇ ਕਮਰੇ 'ਚ ਦੱਬ ਦਿੱਤਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸ ਦੀ ਗੁੰਮਸ਼ੁਦਗੀ ਦਾ ਰੋਣਾ ਵੀ ਰੋਇਆ ਤੇ ਨਾਲ ਹੀ ਪਿੰਡ-ਪਿੰਡ ਉਸ ਨੂੰ ਲੱਭਣ ਦਾ ਡਰਾਮਾ ਵੀ ਕੀਤਾ। ਉਧਰ ਹੀ ਮ੍ਰਿਤਕਾ ਦੇ ਪਿਤਾ ਨੂੰ ਵੀ ਸਹੁਰੇ ਪਰਿਵਾਰ ਨੇ ਕਿਹਾ ਕਿ ਉਹਨਾਂ ਦੀ ਧੀ ਗਾਇਬ ਹੋ ਗਈ ਤੇ ਜਿਸ ਦੇ ਚੱਲਦਿਆਂ ਉਹ ਤੇ ਉਹਨਾਂ ਦਾ ਪਰਿਵਾਰ ਮ੍ਰਿਤਕਾ ਨੂੰ ਸਾਰੇ ਪਿੰਡ 'ਚ ਲੱਭਦੇ ਰਹੇ, ਪਰ ਆਖਿਰ ਤੂੜੀ ਵਾਲੇ ਕਮਰੇ 'ਚੋਂ ਬਦਬੂ ਆਉਣ ਕਾਰਨ ਹੀ ਲਾਸ਼ ਦੇ ਹੋਣ ਦੀ ਸੂਚਨਾ ਮਿਲੀ।
ਬਾਤ ਜੀ, ਪਰ ਇਹਨਾਂ ਨੇ ਸਾਡੇ ਲਵੇ ਤਾਂ ਚਾਰ ਵਜੇ ਫੋਨ ਕਰਿਆ ਤੇ ਜੀ ਅਸੀਂ ਉਹਦੀ ਆ ਗਏ ਉਸੀ ਟਾਈਮ ਘਰਾਂ ਬਸ ਬਨਸਾਰ ਉਹਦੀ ਆ ਗਏ। ਆ ਕੇ ਗਏ, ਮੈਂ ਤੈਨੂੰ ਲੈਣ ਜ- ਜਾਂਦਾ ਸੀ ਕਿ ਮੈਂ ਚੱਲ ਜੀ ਮੈਂ ਆ ਗਿਆ। ਅਸੀਂ ਪਿੰਡਾਂ 'ਚ ਲੌਸਮੈਂਟ ਕਰੀ, ਕਿੱਥੇ ਪਹਾੜੀ ਵੀ ਕਿਤੇ ਸਾਰੇ ਸਾਰੇ ਗੁਰੂ ਘਰਾਂ 'ਚ ਹੋਈ ਹੋਈਆਂ ਨੇ ਗਮਾਂਡਾ 'ਚ, ਫਿਰ ਸਾਨੂੰ ਕੋਈ ਲੱਭੀ ਨਹੀਂ ਜੀ। ਅਗਲੇ ਦਿਨ ਅਸੀਂ ਫੇਰ ਲੱਭਣ ਗਏ ਜੀ, ਅਗਲੇ ਦਿਨ ਨਹੀਂ ਕੋਈ ਲੱਭੀ ਜੀ। ਸਾਰੇ ਤੋੜ ਕੇ ਭੈਣ ਭਾਈ ਰਿਸ਼ਤੇਦਾਰ ਗ- ਪਿੰਡਾਂ ਦੇ ਗਮਾਂਡਾਂ 'ਚ ਸਾਰੇ ਗੌਰ ਕਰ ਦਿੱਤੀ ਜੀ। ਇਹ ਵਿੱਚੋਂ ਦਸ ਤਰੀਕ ਦੀ ਅੱਜ ਲੱਭੀ ਹੈ ਜੀ। ਅੱਜ ਤੂੜੀ ਵਾਲੇ ਚੋਂ ਲਿਕੜੀ ਹੈ ਬਾਲ, ਪਹਿਲਾਂ ਬਾਲ ਆਏ ਨੇ, ਫਿਰ ਤੂੜੀ ਵਾਲੇ ਚ ਪ- ਕਦਮ ਮੁਲਾਜ਼ਮ ਆਏ ਤੇ ਉਹ ਲਾਸ਼ ਲਿਕੜੀ ਹੈ ਜੀ ਪਾੜ ਕੇ। ਇਹ ਕਹਾਣੀ ਹੋਈ ਹੈ ਜੀ, ਤਾਂ ਦਾਜ ਪਿੱਛੇ ਹੋਈ ਹੈ ਜੀ ਇਹ ਕੰਮ ਫਿਰ।
ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਨੇ ਕਿਹਾ ਕਿ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ।
ਤਰੀਕ ਤੋਂ ਜਿਹੜੀ ਉਹ ਘਰੋਂ ਲਾਪਤਾ ਸੀ, ਜਿਸ ਬਾਰੇ ਸਾਰਾ ਇਲਾਕਾ ਮੀਡੀਆ ਰਾਹੀਂ ਵੀ, ਪੋਸਟਰਾਂ ਰਾਹੀਂ ਵੀ ਉਹਦੀ ਛਾਣਬੀਣ ਕਰਨ 'ਚ ਲੱਗੇ ਹੋਏ ਸੀਗੇ। ਤੇ ਦੌਰਾਨੇ ਛਾਣਬੀਣ ਅਸੀਂ ਵੀ ਜਿਹੜੀ ਪੁਲਿਸ ਪਾਰਟੀ ਨਾਲ ਸ਼ਾਮਲ ਹੋਈ, ਅੱਜ ਪੜਤਾਲ ਤੋਂ ਪਾਇਆ ਗਿਆ ਕਿ ਇਹਦੇ ਜਿਹੜੇ ਸਹੁਰਾ ਪਰਿਵਾਰ ਸੀਗੇ, ਇਹਦਾ ਘਰ ਵਾਲਾ ਲਵਪ੍ਰੀਤ ਲਵਪ੍ਰੀਤ ਸਿੰਘ ਲਵਲੀ ਤੇ ਇਹਦਾ ਜਿਹੜਾ ਸਹੁਰਾ ਕਰਮਜੀਤ ਸਿੰਘ ਤੇ ਸੱਸ ਸਤਵੀਰ ਕੌਰ ਐਂਡ ਦਿਓਰ ਸੁਮਨਦੀਪ ਸਿੰਘ, ਇਹਨਾਂ ਚਾਰਾਂ ਨੇ ਮਿਲੀ ਭੁਗਤ ਕਰਕੇ ਉਹਨੂੰ ਉਹਦਾ ਗਲਾ ਘੁੱਟ ਕੇ ਮਾਰ ਕੇ ਤੇ ਉਹਨੂੰ ਤੂੜੀ ਵਾਲੇ ਜਿਹੜੇ ਕਮਰੇ ਦੇ ਵਿੱਚ ਟੋਏ 'ਚ ਦੱਬ ਦਿੱਤਾ ਸੀਗਾ। ਭੁਗਤ ਨਾਲ ਉਹ ਗਲ 'ਚ ਤਾਰ ਪਾ ਕੇ, ਬੈਟਰੀ ਰਿਚਾਰਜ ਕਰਨ ਵਾਲੀ ਤਾਰ ਹੁੰਦੀ ਜਿਹੜੀ ਲੀਡ, ਉਹਦੇ ਨਾਲ ਗਲ ਘੁੱਟ ਕੇ ਤੇ ਮਾਰ ਕੇ ਉਹਨੂੰ ਜਿਹੜਾ ਤੂੜੀ ਦੇ ਵਿੱਚ ਟੋਆ ਪੁੱਟ ਕੇ ਦੱਬ ਦਿੱਤਾ ਸੀਗਾ, ਜੋ ਅਸੀਂ ਅੱਜ ਡਿਊਟੀ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਰਿਕਵਰ ਕਰ ਲਿਆ ਅਤੇ ਲੜਕੀ ਦੇ ਭਰਾ ਦੇ ਬਿਆਨਾਂ ਤੇ ਅਸੀਂ ਕੇਸ ਰਜਿਸਟਰ ਕਰਕੇ ਅਗਲੀ ਜਿਹੜੀ ਤਫਤੀਸ਼ ਹੈ, ਇਨਵੈਸਟੀਗੇਸ਼ਨ ਹੈ, ਉਹ ਜਾਰੀ ਕਰਦੇ ਹੋਏ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਜ਼ਿਕਰਯੋਗ ਹੈ ਕਿ ਸਹੁਰੇ ਪਰਿਵਾਰ ਵੱਲੋਂ ਆਪਣੀ ਨੂੰਹ ਦੀ ਗੁੰਮਸ਼ੁਦਗੀ ਦੇ ਪੋਸਟਰ ਵੀ ਲਗਾਏ ਗਏ ਤਾਂ ਜੋ ਉਹਨਾਂ ਤੇ ਕਿਸੇ ਨੂੰ ਸ਼ੱਕ ਨਾ ਹੋ ਸਕੇ, ਪਰ ਆਖਿਰ ਜ਼ੁਲਮ ਜ਼ਿਆਦਾ ਦੇਰ ਤੱਕ ਲੁਕਿਆ ਨਹੀਂ ਰਹਿੰਦਾ, ਸੱਚ ਸਾਹਮਣੇ ਆ ਹੀ ਜਾਂਦਾ ਹੈ। Lehra Gaga ਤੋਂ ਅਨਿਲ ਜੈਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।